ਔਰ ਡਾਇਰੈਕਟੋਰੇਟਸ ਵੱਲੋਂ ਇੱਕਦਮ ਉਸ ਰੈਲੀ ਤੋਂ ਪਰંત ਲੋਕਾਂ ਦੀ ਲਾਂਬੰਦੀ ਸ਼ੁਰੂ ਹੋ ਗਈ ਹੈ ਲੀਡਰਸ਼ਿਪ ਦੀ ਲਾਂਬੰਦੀ ਸ਼ੁਰੂ ਹੋ ਗਈ ਮੀਟਿੰਗਾਂ ਦਾ ਜਿਹੜਾ ਉਹ ਸਿਲਸਿਲਾ ਚੱਲੂ ਹੋ ਗਿਆ ਔਰ ਇਹ ਵੀ ਪਤਾ ਲੱਗ ਰਿਹਾ ਜੋ ਮੇਰੇ ਨਾਲ ਕਾਲਸ ਤੇ ਫੋਨ ਕਾਲਸ ਤੇ ਗੱਲਾਂ ਹੋ ਰਹੀਆਂ ਨੇ نیچے ਕਿ نیچے ਵੀ ਜਿਹੜੀ ਹੈ ਸਾਂਝੇ ਮੁਲਾਜ਼ਮ ਮੰਚ ਦੀ ਹੈ ਜਿੱਥੇ ਬੰਦੀਆ ਉਹ ਵੀ ਜਿਹੜੀ ਹੈ ਉਹਨਾਂ ਨੇ ਆਪਣੀਆਂ ਮੀਟਿੰਗਾਂ ਜਿਹੜੀ ਆ ਘੋਸ਼ਿਤ ਕਰਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਮੀਟਿੰਗਾਂ ਕਰਕੇ ਸਾਂਝੇ ਮੁਲਾਜ਼ਮ ਮੰਚ ਦਾ ਗਠਨ ਕਰਕੇ ਇੱਕ ਵੱਡੀ ਲੜਾਈ ਹੈ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਦਿੱਤੀ ਜਾਵੇ ਸੋ ਅਸਰ ਜਿਹੜਾ ਸੈਕਟਰੀਏਟ ਦਾ ਇਹ ਸਿਰ ਚੜ ਕੇ ਬੋਲ ਰਿਹਾ ਨਹੀਂ ਸੰਘਰਸ਼ ਬਹੁਤ ਤੇਜ਼ੀ ਨਾਲ ਅੱਗੇ ਵਧੇਗਾ ਇਹਨੂੰ ਤੇ ਅੱਜ ਅਗਰ ਕਹੀਏ ਵੀ ਅੱਜ ਹੀ ਇਸ ਨੂੰ ਸ਼ੁਰੂ ਕਰ ਲਿਆ ਜਾਵੇ ਹਫ਼ਤੇ ਦੇ ਵਿੱਚ ਵਿੱਚ ਸਿਖਰ ਤੇ ਪਹੁੰਚ ਜਾਏਗਾ ਓਕੇ ਕਿਉਂਕਿ ਲੋਕਾਂ ਦੇ ਵਿੱਚ ਰੋਸ ਹੀ ਇੰਨਾ ਪਰ ਇਹਦੇ ਵਿੱਚ ਹੁੰਦਾ ਕੀ ਹੈ ਕਿ ਅਸੀਂ ਸੈਕਟਰੀਅਟ 'ਚ ਬੈਠੇ ਆ ਸਾਡੇ ਸਾਥੀ ਵਿੱਤ ਵਿਭਾਗ 'ਚ ਬੈਠੇ ਆ ਸਾਨੂੰ ਸਿਚੁਏਸ਼ਨ ਪਤਾ ਲੱਗ ਰਹੀ ਹੈ ਨੇ ਕੀ ਸਿਚੁਏਸ਼ਨ ਹੈ ਤੇ ਜੋ ਵੀ ਲੜਾਈ ਆ ਜਿੰਨੀ ਦੇਰ ਤੱਕ ਤੁਸੀਂ ਉਸ ਸਿਚੁਏਸ਼ਨ ਦੇ ਅਕੋਰਡਿੰਗਲੀ ਨਹੀਂ ਲੜਦੇ ਤੇ ਉਨੀ ਦੇਰ ਤੱਕ ਤੁਹਾਡੀ ਪ੍ਰਾਪਤੀ ਨਹੀਂ ਹੁੰਦੀ ਹੁਣ ਜਿਹੋ ਜੀ ਸਰਕਾਰ ਆ ਗਈ ਹੁਣ ਵੱਡੇ ਵੱਡੇ ਰੈਲੀਆ ਜਿਵੇਂ ਤੁਸੀਂ ਦੱਸਿਆ ਫਰੰਟ ਨੇ ਵੀ ਕੀਤੀ ਆ ਲੱਖਾਂ ਹਜ਼ਾਰਾਂ ਦਾ ਕੱਟ ਹੋ ਗਿਆ 10 15 15000 ਦੇ ਕੱਟ ਨੂੰ ਜਿਹੜੀ ਸਰਕਾਰ ਉਹ ਸਮਝ ਹੀ ਕੁਛ ਨਹੀਂ ਰਹੀ ਸੋ ਹੁਣ ਜਿਹੜੀ ਲੜਾਈ ਆ ਉਹ ਅਸੀਂ ਇਹ ਸੋਚ ਰਹੇ ਆ ਸਭ ਤੋਂ ਪਹਿਲਾਂ ਸਾਡੀ ਸਟਰੈਂਥ ਕੀ ਹੋਣੀ ਚਾਹੀਦੀ ਹੈ ਸਾਡੀ ਉਹ ਸਟਰੈਂਥ ਦੇ ਵਿੱਚ ਲੜਾਈ ਦੀ ਇੰਟੈਂਸਿਟੀ ਇੰਟੈਂਸਿਟੀ ਕਿੰਨੀ ਹੋਣੀ ਚਾਹੀਦੀ ਹੈ ਤੇ ਤੀਬਰਤਾ ਕਿੰਨੀ ਹੋਣੀ ਚਾਹੀਦੀ ਆ ਜਿੰਨੀ ਦੇਰ ਤੱਕ ਉਹ ਤੀਬਰਤਾ ਨਹੀਂ ਹੋਊਗੀ ਉਹ ਸਟਰੈਂਥ ਨਹੀਂ ਹੋਊਗੀ ਲੜਾਈ ਕਿਸੇ ਤੱਕ ਪਤਨ ਨਹੀਂ ਲੱਗੂਗੀ ਸੋ ਉਹ ਚੀਜ਼ਾਂ ਦੇ ਨਾਲ ਨਾਲ ਜੇ ਬਹੁਤ ਜ਼ਿਆਦੀ ਤੀਬਰਤਾ ਲੜਾਈ ਦੀ ਚਾਹੀਦੀ ਹੈ ਤੇ ਲੋਕਾਂ ਦੇ ਵਿੱਚ ਉਹ ਜੇ ਮਨੋਪਾਭ ਵੀ ਚਾਹੀਦੇ ਨੇ ਉਹਨਾਂ ਦੇ ਵਿੱਚ ਉਹ ਜਿਆ ਉਤਸ਼ਾਹ ਵੀ ਚਾਹੀਦਾ ਸੋ ਉਹਦੇ ਲਈ ਜਿਹੜੀ ਲੀਡਰਸ਼ਿਪ ਆ ਪਹਿਲੇ ਉਹਨੂੰ ਖੁਦ ਪ੍ਰੀਪੇਅਰ ਹੋਣਾ ਚਾਹੀ ਪਵੇਗਾ ਕਿ ਸਾਡੇ ਐਕਸ਼ਨ ਇੰਨੇ ਜ਼ਿਆਦੇ ਜਿਹੜੇ ਆ ਇੰਟੈਂਸੀਫਾਈ ਹੋਣਗੇ ਤੇ ਉਹਦੇ ਲਈ ਅਸੀਂ ਆਪਣੀ ਜਿਹੜੇ ਮੁਲਾਜ਼ਮਾਂ ਕਿ ਉਹ ਤਿਆਰ ਨੇ ਕਿਸੇ ਲੜਾਈ ਲੜੀ ਜਾਣੀ ਤੂੰ ਦੀ ਸਟ੍ਰੈਟਜੀ ਘੜੀ ਜਾਣੀ ਸਸੀਂ ਉਸ ਸਟ੍ਰੈਟਜੀ ਤੇ ਜਾ ਰਹੇ ਆ ਕਿ ਪਹਿਲੀਆਂ ਲੜਾਈਆਂ ਨਾਲੋਂ 5 ਗੁਣਾ ਵੱਧ ਲੜਾਈ ਜਿਹੜੀ ਉਹ ਤਖਤ